ਮਰ ਜਾਓ।
ਚਲੋ।
ਮਰ ਜਾਓ।
ਬਾਪੂ, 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 ਕੀ ਹੋਇਆ? ਬਾਪੂ, ਬਾਪੂ, ਬੋਲਦਾ ਕਿਉਂ ਨਹੀਂ? ਬਾਪੂ।
ਬਾਪੂ, ਮੰਮੀ ਅੱਜ, ਹਾਂ, ਮੰਮੀ ਕੀ ਕਰੂ ਆ ਕੇ? ਚਲੋ।
ਨਾ।
ਚੰਗਾ ਚੌਰਾ ਮਰ ਗਿਆ।
ਇੱਥੇ ਕਮੀਜ਼ ਕਰੋ ਪਹਿਲਾਂ, ਕਵਰ ਕਰੋ। ਹਾਂ, ਇਹ ਇਦਾਂ ਸਾਈਡ।
ਨਾਲ ਐਡਾ ਚੱਕ ਲਓ।
ਉਹ ਚੱਲ ਆਏਗੀ ਇਹ ਤਾਂ ਅਜੇ ਕਿਰਨ ਹੈ ਇਸ ਲਈ।
ਬਸ।
ਤੂੰ ਇੱਥੇ ਲਾਉਣ ਲੱਗ ਰਹੀ ਹੈ।
ਮੈਂ ਐਕਸਪਲੇਨ ਸਹੀ ਕਰਤਾ ਨਾ।
ਇੱਕ ਮਿੰਟ, ਤੂੰ ਇੱਥੇ ਰੋ।
ਮੈਂ ਰੋ ਰਹੀ ਹਾਂ।
ਮੈਂ ਕਹੂੰਗੀ ਬਸ।
ਮੈਂ ਸਰ ਕਹਿ ਕਹਿੰਦਾ ਸੀ ਵੀ ਮੇਰੀ ਲੱਤ ਕਿਸੇ ਲੋਟ ਇੱਥੋਂ ਹੀ ਨਿਕਲ ਜੇ ਹਨਾ।
ਕੱਢ ਦਾਂਗੇ। ਆ ਇਹਦੇ ਇੱਧਰ ਦੀ ਦੇਖ, ਇੱਧਰ ਦੀ।
ਅੱਜ ਫੇਰ ਇਹਨੇ ਚਾਰੇ ਰੱਖ ਲਈ।
ਐ ਐ ਪਿਆ ਬਸ ਮੈਂ।
ਤੂੰ ਕਿਉਂ ਅੱਜ ਸਰਾਣੇ ਬੈਠਾ? ਤੇ ਤੂੰ ਰੋਂਦੇ ਨਹੀਂ, ਮੈਂ ਤੈਨੂੰ ਪੁੱਛੂੰਗੀ ਤੂੰ ਰੋਂਦੀ ਕਾਹਤੋਂ ਐ? ਗੱਲ ਤਾਂ ਦੱਸ। ਤੂੰ ਅੰਦਰ ਇਸ਼ਾਰਾ ਕਰਦੀ ਹੈ ਨਾ।
ਅੱਛਾ।
ਐਸ਼।
ਸ਼ਕਤੀ, ਸ਼ਕਤੀ, ਸ਼ਕਤੀ ਕਪੂਰ।
ਸ਼ਕਤੀ, ਸ਼ਕਤੀ, ਸ਼ਕਤੀਮਾਨ। ਮੈਂ ਥੋੜੀ ਕੱਢਣਾ ਸੀ, ਮੈਂ ਤਾਂ ਕੱਢਤਾ ਉਹਦਾ ਕੰਮ, ਮੈਂ ਤਾਂ ਜ਼ੋਰ ਲਾਇਆ ਆ, ਮੈਂ ਤਾਂ ਜ਼ੋਰ ਲਾਇਆ ਆ। ਹੁਣ ਤੁਸੀਂ ਨੇ ਜ਼ੋਰ ਮਾਰਨਾ।
ਇਹ ਵੀਡੀਓ ਬਣਾ ਲਓ ਤੂੰ ਬਾਅਦ ਚ ਮੈਨੂੰ ਸਾਰੀ
ਅੰਦਰ ਜਾ ਕੇ ਫਿਰ।
ਵਲੌਗ BTS channel ਆਈ ਆਪਣਾ। ਧੰਨਵਾਦ ਸਾਰੇ ਚੈਨਲਾਂ ਦਾ ਜਿਹੜੇ BTS vlog ਨੂੰ 20 ਸਬਸਕ੍ਰਾਈਬਰ ਹੋ ਗਏ ਨਵੇਂ ਚੈਨਲ
ਇਕੱਠੇ। ਝੋਲਾ ਵੀ ਇੱਥੇ ਧਰ ਦੋ।
ਸ਼ੇਅਰ ਨਹੀਂ ਕੀਤਾ ਨਾ ਸਟੇਟਸ।
ਲੱਗੇ ਝੋਲਾ, ਝੋਲਾ ਕੀ ਕਰਨਾ ਹੈ?
ਕੰਟੀਨਿਊਟੀ ਚ ਹੋਊਗਾ ਨਾ, ਝੋਲੇ ਚ ਬੋਤਲਾਂ ਦੇ ਕੇ ਗਿਆ ਹੈ। ਝੋਲਾ ਵੀ ਇੱਥੇ ਹੋਊਗਾ।
ਚਲੋ ਠੀਕ ਆ।
ਹਾਂ।
ਡਾਟਾ ਦੇ ਫੋਨ ਕੇ ਡਾਟੇ ਦਾ ਸਿੱਟੇ ਹੋਣਾ।
ਉਹ ਮੈਂ ਤਾਈਓ, ਪਤਾ ਕੀ ਆ, ਮੈਂ ਕਾਲੇ, ਮੈਂ ਤਾਈਓ ਕਹਿੰਦਾ ਸੀ ਕੰਟੀਨਿਊਟੀ ਚ ਕਰਦੇ ਨਾ, ਜਿੱਥੇ ਬੋਤਲਾਂ ਡਿੱਗਦੇ ਨੇ, ਕਿੱਥੇ ਪੈ ਗਿਆ, ਸਾਰਾ ਕੁਝ ਆਂਦਾ, 1 ਮਿੰਟ ਦਾ ਸੀਨ ਆ ਉਹ।
ਚੱਲ ਚੰਗਾ, ਕੰਟੀਨਿਊ।
ਕੀ? ਮੈਂ ਨਹੀਂ ਬਈ, ਸੀਨ ਨਿਬੇੜੋ ਮੇਰੇ ਨਾਲ ਪਹਿਲਾਂ।
ਆ ਦਾੜੀਆਂ ਮੁੰਨੀਆਂ ਝੂਠ ਨਹੀਂ ਬੋਲਦੀਆਂ, ਉਹ ਵਿੱਚ ਪੰਗਾ ਲੈਣਗੇ।
ਚੱਲਦੇ ਨੇ।
ਸੋ ਕੰਟੀਨਿਊਟੀ ਸਾਰਾ ਕੁਝ ਵਧੀਆ ਆ ਜਾਂਦਾ।
ਨਿਬੇੜਦਾ ਜਾਵਾਂਗੇ ਉਧਰ।
ਆ ਨਾ ਸਰ, ਤੁਸੀਂ ਫੋਟੋ ਖਿੱਚ ਲਓ, ਆਪਾਂ ਬੋਤਲਾਂ ਉੱਥੇ ਉੱਤੇ ਧਰ ਲਾਂਗੇ।
ਆਹੋ, ਅਸੀਂ ਧਰ ਲਾਂਗੇ, ਧਰ ਲਾਂਗੇ।
ਫੋਟੋ ਖਿੱਚ ਲਓ।
ਹੈਂ?
ਚਲੋ ਮੈਂ
ਮੈਂ ਕਿੱਥੇ ਕਿੱਥੇ ਆ? ਫੋਟੋ ਖਿੱਚ ਲਓ।
ਜਾਨੂੰ ਉਦੋਂ ਬਾਅਦ ਸੀਨ ਅੰਦਰ ਵੀ ਜਾਊਗਾ, ਬੋਤਲਾਂ ਕੱਢਣਗੀਆਂ ਵੀ ਤਾਂ ਪੱਟਣਾ ਬੋਤਲਾਂ।
ਚੱਲ ਚੰਗਾ, ਚੱਲ ਚੰਗਾ। ਹੁਣ ਤਾਂ ਇੱਕ ਹੋਈ ਆ ਵੀ ਠੀਕ ਆ।
ਹਾਏ ਸੁਣ ਲਓ।
ਹੋਈ ਅੰਦਰ।
ਮੈਂ ਆ ਰਹੀ ਹਾਂ।
ਮਾਈਕ ਲੱਗੇ ਨੇ।
ਮੈਂ ਆ ਰਹੀ ਹਾਂ।
ਠੀਕ ਆ, ਠੀਕ ਆ, ਠੀਕ ਆ।
ਆ ਅੰਦਰ ਤਾਂ ਹੋ ਜਾ ਫਿਰ।
ਅਸ ਮੈਂ ਵੀ ਪਰਾਂ ਹੋਵਾਂ।
ਹਾਂਜੀ, ਐਕਸ਼ਨ।
ਬਾਪੂ, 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 ਕੀ ਹੋਇਆ? ਬਾਪੂ, ਬਾਪੂ, ਖੜਾ ਹੋ। ਹਾਏ ਬਾਪੂ, ਬਾਪੂ, ਕੀ ਹੋ ਗਿਆ?
ਐਸ਼, ਪੁੱਤ, ਕਾਹਤੋਂ ਰੋਈ ਜਾਂਦੀ ਆ? ਉਹ ਮੈਂ ਮਰ ਜਾਂ। ਅੱਜ ਫੇਰ ਇਹਨੇ ਇੰਨੀ ਡੱਫ ਲਈ, ਇਹਨੂੰ ਸਖਤ ਨਾ ਸੰਭਾਲ। ਮੰਮੀ, ਪੁੱਤ, ਤੂੰ ਐ ਦੱਸ, ਤੂੰ ਕਿਉਂ ਇਹਦੇ ਸਰਾਣੇ ਬੈਠੀ ਐ?
ਅੰਦਰ ਕੀ ਹੈ? ਕੀ ਹੋਇਆ ਪੁੱਤ, ਦੱਸ। ਹਾਏ ਰੱਬਾ, ਅੰਦਰ ਕੀ ਹੋ ਗਿਆ ਇਹ?
ਹੁਣ ਉਹਦਾ ਸੀਨ ਕੱਢਣਾ ਪਊ ਨਾ।
ਕੋਈ ਨਾ, ਕੋਈ ਨਾ, ਹੁਣ ਬਾਹਰੇ ਕੱਢ ਲਓ ਉਹਨੂੰ, ਫਿਰ ਕੱਢ ਦਾਂਗੇ ਉਹਦਾ ਸੀਨ।
ਆ ਜਾਓ ਜੀ, ਬਾਹਰੇ ਆ ਜਾਓ।
ਬਾਹਰ ਅੰਦਰ ਕੀ ਕਰਨ ਲੱਗੀ? ਅੰਦਰ ਮੈਨੂੰ ਦੇਖਣ ਗਈ।
ਹਾਂ ਦੇਖ, ਚਲਾ ਚਲਾ ਚਲਾ।
ਬਸ ਬਾਹਰ ਆ ਜਾਓ, ਅਸੀਂ ਦੇਖ।
ਰੋ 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 ਰੋ।
ਉਹ ਸੀਨ ਬਾਅਦ ਚ ਕਰ ਲਾਂਗੇ।
ਹਾਂਜੀ, ਐਕਸ਼ਨ ਹੈ ਜੀ, ਐਕਸ਼ਨ, ਆ ਜਾਓ।
ਪੁੱਤ, ਆਹ ਸਭ ਕੁਝ ਕੀ ਹੋ ਗਿਆ? ਉਹ ਤੁਸੀਂ ਉੱਠੋ ਜੀ। ਮੈਂ ਉੱਠ ਖੜਾ, ਸੁਰਤ ਕਰ ਲੈ। ਆਹ ਦੇਖ ਲੈ ਘਰੇ ਕੀ ਭਾਣਾ ਬਣ ਗਿਆ। ਮੈਂ ਉੱਠ ਖੜਾ। ਪੁੱਤ, ਆਹ ਕੀ ਹੋ ਗਿਆ? ਮੈਂ ਉੱਠ ਖੜਾ। ਮੈਂ ਲੁੱਟਿਆ ਗਿਆ।
ਉਹਨੇ ਕਰ ਰੱਖੀ ਹੈ।
ਮੇਰੀ ਗੱਲ ਸੁਣੋ, ਜਦੋਂ ਵਿੱਕੀ ਵਿੱਚ ਰੋ ਰਹੀ, ਮੈਨੂੰ ਲੱਗਿਆ ਹੱਸ ਪਈ, ਹੱਸ ਪਈ, ਬਸ ਹੱਸ ਪਈ।
ਤੈਨੂੰ ਠੀਕ ਹੈ, ਉਹ ਠੀਕ ਸੀ ਤੇ ਮਾਰਨ ਵਾਲਾ ਉੱਥੇ ਦੁਬਾਰੇ ਕੱਟ ਸ਼ਾਟ ਤੇ ਲੈ ਲਓ ਉੱਥੇ। ਮੈਂ ਤੈਨੂੰ ਕਦੋਂ ਦੀ ਪਿੱਟਦੀ ਸੀ, ਇਹਨੂੰ ਛੱਡ ਦੇ, ਇਹਨੂੰ ਛੱਡ ਦੇ।
ਨਾ, ਆ ਚੁੰਨੀ ਨੇ ਖਿੱਚ ਰੱਖੀ ਸੀ, ਚੁੰਨੀ ਨਹੀਂ।
ਫਿਰ ਕੀ ਹੁੰਦਾ? ਉਹ ਦੇਖੀ ਕਿੱਥੇ ਤੱਕ ਸੀਨ, ਕਿੱਥੇ ਤੱਕ ਸਹੀ ਹੋਇਆ।
ਨਾ ਵੀ ਗਲਤ ਹੈ, ਚੁੰਨੀ ਮੇਰੀ ਸਾਰੀ ਆ ਰਹੀ ਸੀ ਨਾ, ਇਹਨੇ ਖਿੱਚ ਰੱਖੀ ਸੀ।
ਪਤਾ ਕੀ ਐ, ਐਸੇ ਸੀਨਾਂ 'ਚ ਤੁਸੀਂ ਜੇ ਬੇਸ਼ੱਕ ਚੁੰਨੀ ਜਮੀ ਨਾ ਹੋਵੇ ਤੁਹਾਡੇ, ਪਰ ਉਹ ਫੀਲ ਆਉਂਦੀ ਨਹੀਂ ਹੈਗਾ ਜੀ। ਵੈਸੇ ਇਹ ਤੁਸੀਂ ਸਮਝ ਸਕਦੇ ਹੋ ਚੀਜ਼ ਨੂੰ।
ਉਹ ਜੇ ਘਰ ਵਾਲੀ ਉਹ ਕਹਿੰਦਾ ਉਹ ਜਾਵੇਗੀ ਤੇਰੀ ਲੱਗੀ ਉਹ ਜਾਂਦੀ ਨਹੀਂ ਤੇਰੇ ਨਾਲ। ਲਾਈਵ ਤਾਂ ਹੀ ਚੱਲਦਾ।
ਲਾਈਵ ਹੀ ਆ।
ਹਾਂ, ਠੀਕ ਆ, ਕੁਛ ਗਲਤ ਨਹੀਂ ਹੈ।
ਜਾਊਗਾ ਫਿਰ ਤਾਂ ਗਲਤ ਕੁਝ ਮਰਜ਼ੀ ਹੋਵੇ।
ਦੱਬ ਕੇ ਪੰਜ ਚਾਰ ਸਾਥੀ ਤੇ ਹੋਰ ਮਾਰ ਦੇ, ਪਤਾ ਲੱਗਦਾ ਪੈ।
ਮੇਰਾ ਹਾਸਾ ਨਿਕਲਿਆ, ਮੈਂ ਬਾਹਰ ਨੀਚੇ ਨੂੰ ਕਰੀ ਜਾਵਾਂ।
ਅੱਜ ਕਹਿੰਦਾ ਸਹੀ ਹੈ।
ਐਂ ਚੱਕ ਕੇ।
ਮੇਰਾ ਹਾਸਾ ਨਿਕਲਿਆ, ਮੈਂ ਤਾਂ ਹੀ ਥੱਲੇ ਮੂੰਹ ਕਰ ਲਿਆ। ਚੁੰਨੀ ਦੇਖ, ਚੁੰਨੀ ਦੇਖ ਕੇ ਮੈਂ ਕਿਹਾ
ਉਹ ਵੈਸੇ ਤਾਂ ਸਹੀ ਸੀ, ਹੈ ਨਾ?
ਹੋਰ ਕੁਝ ਨਹੀਂ ਹੋਇਆ ਸੀ।
ਹਾਂ, ਚੁੰਨੀ।
ਉਹ
ਕਿਉਂਕਿ ਐਂ ਹੁੰਦਾ ਜੀ, ਜਦੋਂ ਸੀਨ ਚੱਲਣਾ
ਜੋ ਛਾਤੀ ਪਿੱਟੀ ਸੀ ਨਾ, ਉਸ ਤੋਂ ਬਾਅਦ ਤਾਂ ਸਹੀ ਸੀ।
ਛਾਤੀ ਤੇ ਪੰਜ ਸੱਤ ਹੋਰ ਮਾਰੇ।
ਹਾਂ, ਚੁੰਨੀ ਸਹੀ ਸੀ।
ਹੋਰ।
ਸਹੀ ਤਾਂ ਹੈ, ਹੁਣ ਨਿਬੜ ਗਿਆ ਸੀਨ।
ਨਾ ਨਾ, ਉੱਥੇ ਕਰਨਾ, ਤੈਨੂੰ ਕਦੋਂ ਦੀ ਕਹਿੰਦੀ ਸੀ, ਛੱਡ ਦੇ ਇਹਨੂੰ, ਛੱਡ ਦੇ।
ਮੈਂ ਤਾਂ ਹੈ ਨਹੀਂ, ਮੈਂ ਤਾਂ
ਕਰ ਦੋ ਮੈਂ ਕਹਿੰਦਾ।
ਦੇਖਿਆ, ਮੈਂ ਤੇਰੇ ਪਿਓ ਨੂੰ ਕਹਿੰਦੀ ਹੁੰਦੀ ਸੀ ਕਿ ਇਹਨੂੰ ਨਾ ਪੀ, ਇਹਨੂੰ ਨਾ।
ਥੱਲੇ ਲੈ ਕੇ ਕੱਢਦਾ ਮੈਂ ਤਾਂ ਸ਼ਾਟ। ਕੱਟ ਬਾਕੀ ਉੱਥੇ ਲਾ ਦੇਣੇ।
ਤੁਸੀਂ ਪੁੱਛੋਗੇ ਕਿ ਕਿੱਥੋਂ ਆਈ ਸ਼ਰਾਬ ਦੀ ਬੋਤਲ?
ਕਿਹੜਾ ਕਰਦਾ ਪਿਆ?
ਹੁਣ ਕਿੱਥੋਂ ਦੀ ਚੱਕਣਾ ਸੀ ਪਹਿਲਾਂ ਦੱਸ।
ਉਹ ਸੀਨ ਗੁਰਵਿੰਦਰ ਦਾ ਕਰ ਦਾਂਗੇ, ਪੈਸੇ ਮੰਗਣਾ ਗੁਰਵਿੰਦਰ ਤੋਂ, ਪੈਸੇ ਮੰਗੂ ਯਾਰ, ਜਵਾਬ ਦੇ ਦੂਗਾ।
ਐਂ ਦੱਸੋ।
ਹਾਂ, ਛਾਤੀ ਤੇ ਪਿੱਟਣ ਤੋਂ। ਹਾਂ, ਐਸ਼ ਕਿਵੇਂ ਬੈਠੀ ਸੀ ਦੇਖ ਲਓ ਉੱਥੇ।
ਐਂ ਬੈਠ ਗਈ ਉੱਥੇ ਬਸ।
ਚਲੋ।
ਚਲੋ, ਵਿੱਚ ਆ ਜਾਂਦੀ ਸੀ।
ਲਓ ਜੀ।
ਕੈਮਰਾ ਵੀ ਲੱਗਿਆ ਰਹੂਗਾ ਇਹਨਾਂ ਦੇ।
ਰੋਬੋ ਐਸ਼।
ਪੁੱਤ ਲੱਗੂਗਾ।
ਕੈਮਰਾ ਸਟਾਰਟ ਹੋਊਗਾ।
ਖੜੀ ਹੋਵਾਂ ਹੁਣ ਮੈਂ ਪਹਿਲਾਂ?
ਨਾ ਨਾ, ਇੱਥੇ ਹੀ ਬੈਠੇ। ਕਾਲੇ, ਅਸਲ 'ਚ ਤੁਸੀਂ ਖੜੇ, ਉਸ ਤੋਂ ਬਾਅਦ ਖੜੇ ਹੋ ਕੇ ਸੀਨ ਕਰਿਓ ਤੁਸੀਂ। ਤੁਸੀਂ ਵੀ ਟਾਈਮ ਕਰ ਲਿਓ, ਤੁਸੀਂ ਵੀ ਸਿਰ ਤੇ ਸਿਰ ਲਾ ਲਿਓ ਜੀ ਬਾਅਦ ਚ ਐਂਡ ਕਰਨ ਵੇਲੇ।
ਸਿਰ ਤਾਂ ਹਾਂ।
ਹਾਂ, ਉੱਥੇ।
ਉਹ ਖੜੇ ਹੋ ਕੇ ਪਿੱਠ ਤੇ ਬੈਠੇ ਤਾਂ ਹੁਣ ਪਿੱਠ ਤੇ ਕਰ ਲੂੰਗੀ ਐ।
ਹਾਂ ਹਾਂ, ਬਸ ਐਂ।
ਐ ਹੈ ਨਾ।
ਚੱਲੀਏ ਜੀ।
ਨਾ, ਉਧਰ ਨਹੀਂ ਆਣਾ, ਸੋ ਇੱਥੇ ਹੀ ਕਹਿਣਾ, ਤੁਹਾਨੂੰ ਕਦੋਂ ਦੀ ਕਹਿੰਦੇ ਸੀ, ਛੱਡ ਦੇ, ਛੱਡ ਦੇ, ਛੱਡ ਦੇ।
ਹਾਂਜੀ ਹਾਂਜੀ, ਸਟਾਰਟ ਕਰਾਂ?
ਉਹ ਧਿਆਨ ਰੱਖੋ।
ਚੁੱਪ ਕਰੋ। ਹਾਂਜੀ, ਐਕਸ਼ਨ।
ਓਏ ਮੇਰਾ ਕੀ ਹੋ ਗਿਆ? ਮੈਂ ਤੈਨੂੰ ਬਥੇਰਾ ਮਿੱਟੀ ਤੇ ਚੜ੍ਹਦੇ ਆ, ਦਾਰੂ ਛੱਡਦੇ। ਪਰ ਤੂੰ ਦੁਸ਼ਮਣਾ ਦਾਰੂ ਨਹੀਂ ਛੱਡੀ, ਆਪਦੀ ਜਾਨ ਗਵਾ ਲਈ। ਹਾਏ ਵੇ, ਸਾਨੂੰ ਰੋਲ ਗਿਆ ਵੇ।
ਕੱਟ। ਹੁਣ ਇਹ ਕੱਲਾ, ਹੁਣ ਕਾਲੇ ਕੱਲਾ ਕੈਮਰਾ ਤਾਂਹ ਤੋਂ ਲਾ ਕੇ ਨਾ, ਕੈਮਰਾ ਘੁੰਮੇ ਐ ਹਲਕਾ ਹਲਕਾ।
ਹੈ ਨਾ ਸਰ?
ਹਾਂ।
ਇੱਥੋਂ ਮੈਂ ਬੋਲੀ ਸੀ, ਇੱਥੋਂ ਮੈਂ ਆਉਂਦੀ ਸੀ।
ਹਾਂ, ਤੁਸੀਂ ਰੋਣ ਲੱਗ ਰਹੇ, ਬਸ ਸਲੋ ਮੋਸ਼ਨ ਚਲਾਵਾਂਗੇ ਉਹ।
ਹਾਏ ਵੇ।
ਤੂੰ ਹਾਏ ਵੇ ਕਿਉਂ ਨਹੀਂ ਦੱਸ ਤੂੰ ਤਾਂ।
ਉਹ ਫੇਫੜੇ ਕੁੱਟੀ ਜਾਂਦੇ ਨੇ।
ਫਿਰ ਮੈਂ ਪਿੱਛੇ ਆ ਨਾ, ਜੇ ਇੱਧਰ ਹੁੰਦੀ ਮੈਂ ਢਿੱਡ ਕੁੱਟ ਦਿੰਦੀ।
ਪਹਿਲਾਂ ਦਾਰੂ ਨੇ ਗਾਲ ਖੜੀ।
ਚੱਲੀਏ ਜੀ, ਚੱਲੀਏ।
ਰੋਣਾ ਹੀ ਆ ਕੱਲਾ?
ਹਾਂ, ਰੋਣੀ ਆ ਕੱਲਾ।
ਹਾਂਜੀ, ਐਕਸ਼ਨ ਹੈ ਜੀ।
ਕੱਟ, ਪੈਕ ਅਪ। ਨਾ, ਪੈਕ ਅਪ ਨਹੀਂ, ਅਗਲਾ ਸੀਨ ਕਰ ਦਿਓ ਤੁਸੀਂ। ਐਸ਼ ਫ੍ਰੀ ਹੋ ਗਈ, ਐਸ਼ ਵਿਹਲੀ ਹੈ। ਇੱਕ ਕਾਲੇ ਕੱਲਾ ਹੁਣ ਇਹਨਾਂ ਦਾ ਸੈਂਡੀ।
ਸੈਂਡੀ ਮਰੀ ਜਾ ਕੇ ਅੰਦਰ।
ਉਹ ਕੋਈ ਨੱਚ ਨਹੀਂ ਆਇਆ ਫਿਰ ਕਰਨੀ। ਉਰੇ ਆ ਜਾ, ਬਸ ਹੋ ਗਿਆ।
ਸੈਂਡੀ ਮਰੀ।
ਬਾਈ, ਹੈਂਡੀ ਮਰਿਆ ਪਿਆ ਸੀਨ ਲੱਗ ਲਿਆ ਦੇਖ ਕੇ।
ਪਹਿਲਾਂ ਵਾਲਾ ਸੀਨ ਕੱਬਾ ਸੀ, ਮੈਂ ਖੜੀ ਹੋ ਕੇ
ਨਾ ਨਾ, ਇੱਥੇ।
ਕੱਟ ਕਰਕੇ ਉਹ ਵੀ ਵਿੱਚ।
ਉਹ ਵੀ ਵਿੱਚ ਹੀ ਦਾ ਕੋਈ ਸੀਨ ਹੁੰਦਾ।
ਹੈ ਨਾ?
ਮੈਂ ਨਾ ਜਮਾ ਵੀ।
ਖੜ ਜਾ, ਫਿਰ ਐ ਕਰ ਕਾਲੇ, ਉਸ ਤੋਂ ਬਾਅਦ ਕੱਲਾ ਦਾ ਕਲੋਜ਼ ਤੋਂ ਕੱਲਾ ਕਰੀ ਜਾਂਦੀ, ਉਸ ਤੋਂ ਬਾਅਦ ਕੱਲਾ ਬੈਠਦੀ ਦਾ ਸੀਨ ਲੈ ਲੈ, ਕੱਲਾ ਕਲੋਜ਼ ਤੋਂ ਵਿੱਚ ਉੱਥੇ ਬਦੂਬਾ ਪਿੱਟਣ ਦਾ ਕਲੋਜ਼ ਤੋਂ।
ਮੈਂ ਭੋਰਾ ਵੀ ਨਹੀਂ ਹਿੱਲਿਆ, ਜਮਾ ਭੋਰਾ ਵੀ।
ਠੀਕ ਹੈ।
ਉਹ ਬੋਲੋ ਨਾ ਓਏ।
ਕੱਲਾ ਕਲੋਜ਼ ਤੋਂ।
ਉਹ ਬੋਲੋ ਨਾ। ਯਾਰ, ਕੋਡੇ ਕੋਈ ਖੜੀ ਆ, ਉਹ ਪਰਾਂ ਨਹੀਂ ਹੁੰਦੀ। ਆ ਵਿੱਚ ਡੈਕੋਰੇਸ਼ਨ ਆਈ ਜਾਂਦੇ ਵਿੱਚ, ਪੁੱਤ ਪਰਾਂ ਹੋ ਜਾ।
ਆਈ।
ਐਂ ਖੜੀ ਆ ਕੋਡੀ।
ਚਲੋ।
ਚੱਲੀਏ।
ਹਾਂ।
ਮਿੰਟਾਂ ਚੁੰਨੀ ਜੀ ਆਈ ਉੱਪਰ ਸੀ।
ਹਾਂਜੀ, ਐਕਸ਼ਨ।
ਬਸ, ਓਕੇ ਓਕੇ ਓਕੇ, ਕੱਟ। ਲਓ ਜੀ ਮਿੱਤਰ ਪਿਆਰਿਓ, ਸਾਡੇ ਬਲੌਗ ਨੂੰ ਕਰ ਦਿਓ ਸ਼ੇਅਰ ਤੇ ਪੂਰੀ ਫਿਲਮ ਆਊਗੀ ਕਾਲਾ UHD channel ਤੇ, JB Masti Facebook page ਤੇ ਦੇਖਿਓ, ਪਸੰਦ ਕਰ ਦਿਓ ਜੀ। ਸਤਿ ਸ਼੍ਰੀ ਅਕਾਲ। ਬਹੁਤ ਘੈਂਟ ਕਰੈਕਟਰ ਹੈ ਬਾਪੂ ਜੀ, ਸਿਰਾ ਹੋ ਗਿਆ ਗੱਲਬਾਤ। ਇਹ ਬੰਦਾ ਵੈਸੇ ਬਿਲਕੁਲ ਉਹ ਨੇ ਜੀ, ਵੈਸ਼ਨੂ ਨੇ ਤਾਂ ਵੈਸੇ ਜੇ ਕਰੈਕਟਰ ਆਰਟਿਸਟ ਨੂੰ ਕਰਨਾ ਪੈਂਦਾ ਜਿਵੇਂ ਹੁੰਦਾ। ਚਲੋ, ਮਿਲਦੇ ਹਾਂ ਜੀ ਕਿਸੇ ਨਵੇਂ ਕਰੈਕਟਰ ਦੇ ਨਾਲ। Thank you.